ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਪੈਨਸ਼ਨਰ ਅਤੇ ਮੁਲਾਜ਼ਮਾਂ ਸੰਬੰਧੀ ਕੀ ਨਵੀਂ ਅਪਡੇਟ ਆਈ ਹੈ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਪੈਨਸ਼ਨਰ ਤੇ ਮੁਲਾਜ਼ਮਾਂ ਨੂੰ ਜਿਹੜਾ ਸੀ ਏਰੀਅਰ ਦਾ 5 5.5 ਸਾਲਾਂ ਦਾ ਜਿਹੜਾ ਬਕਾਇਆ ਦਿੱਤਾ ਜਾ ਰਿਹਾ, ਬਕਾਇਆ ਦਿੱਤਾ ਜਾਣਾ ਸੀ, ਤੇ ਉਸ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਇਲਾਵਾ ਬਿਜਲੀ ਬੋਰਡ ਦੇ ਮੁਲਾਜ਼ਮਾਂ ਸੰਬੰਧੀ ਇੱਕ ਨਵੀਂ ਅਪਡੇਟ ਆਈ ਹੈ। ਕੀ ਹੈ ਨਵੀਂ ਅਪਡੇਟ, ਤਾਂ ਉਸ ਦੇ ਸੰਬੰਧ ਵਿੱਚ ਮੈਂ ਗੱਲ ਕਰਾਂਗਾ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਕਿਉਂਕਿ ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ, ਜੌਬ ਨਾਲ ਸੰਬੰਧਿਤ, ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਜਾਂ ਮੁਲਾਜ਼ਮਾਂ ਪੈਨਸ਼ਨਰਾਂ ਨਾਲ ਸੰਬੰਧਿਤ ਕੋਈ ਵੀ ਅਪਡੇਟ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਆਪਾਂ ਗੱਲ ਕਰਾਂਗੇ ਪੈਨਸ਼ਨਰਾਂ ਅਤੇ ਮੁਲਾਜ਼ਮਾਂ ਦੇ ਸੰਬੰਧ ਵਿੱਚ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ 1 ਤਰੀਕ ਤੋਂ ਜਿਹੜਾ ਸੀ 1 ਮਈ 2025 ਤੋਂ ਜਿਹੜੀ ਅਸੀਂ 5.5 ਸਾਲ ਦਾ ਐਰੀਅਰ ਜਿਹੜਾ ਸੀ ਉਹ ਰਹਿੰਦਾ ਸੀ, ਤਾਂ ਜਿਸ ਨੂੰ ਐਰੀਅਰ ਨੂੰ ਦੇਣ ਸੰਬੰਧੀ ਪਹਿਲੀ ਕਿਸ਼ਤ ਜਿਹੜੀ ਹੈ ਉਹ ਜਾਰੀ ਕੀਤੀ ਜਾਣੀ ਸੀ, ਤੇ ਬਹੁਤ ਸਾਰੇ ਜਿਹੜੇ ਮੁਲਾਜ਼ਮਾਂ ਨੂੰ ਇਸ ਦੇ ਸੰਬੰਧ ਵਿੱਚ ਜਿਹੜੀ ਇਹ ਪਹਿਲੀ ਕਿਸ਼ਤ ਆ ਵੀ ਚੁੱਕੀ ਹੈ। ਤਾਂ ਕਈ ਬਹੁਤ ਸਾਰੇ ਮੁਲਾਜ਼ਮਾਂ ਦੀ ਪਿੱਛੇ ਵੀ ਮੈਂ ਵੀਡੀਓ ਬਣਾਈ ਸੀ, ਤੇ ਉਸ ਦੇ ਵਿੱਚ ਬਹੁਤ ਸਾਰੇ ਜਿਹੜੇ ਸੀ ਪੈਨਸ਼ਨਰ ਸੀ, ਤਾਂ ਉਹਨਾਂ ਦੇ ਜਿਹੜੇ ਮੈਨੂੰ ਮੈਸੇਜ ਆਏ ਨੇ ਵੀ ਪੈਨਸ਼ਨ ਤਾਂ ਆ ਗਈ ਪਰ ਅਜੇ ਤੱਕ ਬਕਾਇਆ ਨਹੀਂ ਆਇਆ। ਉਹਨਾਂ ਦਾ ਬਕਾਇਆ ਕਿਉਂ ਨਹੀਂ ਆਇਆ, ਕਿਉਂ ਨਹੀਂ ਆ ਰਿਹਾ, ਇਸ ਦੀ ਵੀ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਤੇ ਇਸ ਤੋਂ ਇਲਾਵਾ ਆਪਾਂ ਬਿਜਲੀ ਬੋਰਡ ਦੇ ਮੁਲਾਜ਼ਮਾਂ ਸੰਬੰਧੀ ਜਿਹੜੀ ਇੱਕ ਅਪਡੇਟ ਆਈ ਹੈ ਉਸ ਦੀ ਗੱਲ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਸੰਬੰਧੀ ਜਿਹੜੀ ਇਸ ਸੰਬੰਧੀ ਇੱਕ ਲੈਟਰ ਜਾਰੀ ਕੀਤਾ ਗਿਆ ਹੈ, ਤੁਸੀਂ ਦੇਖ ਸਕਦੇ ਹੋ ਇਹ ਲੈਟਰ 9/5/2025 ਨੂੰ ਜਾਰੀ ਕੀਤਾ ਗਿਆ। ਸਮੂਹਕ DDO ਨੂੰ ਇਹ ਕੀਤਾ ਗਿਆ, ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਨੂੰ ਕੀਤਾ ਗਿਆ। ਵਿਸ਼ਾ ਇਸ ਦਾ ਤੁਸੀਂ ਵੇਖ ਸਕਦੇ ਪੈਨਸ਼ਨਰ ਫੈਮਿਲੀ ਤੇ ਪੈਨਸ਼ਨਰ ਰਿਵਾਈਜ਼ਡ ਪੈਨਸ਼ਨਰ 2016 ਦੇ ਏਰੀਅਰ ਦੇ ਅਦਾਇਗੀ ਲਈ ਨਵੀਂ ਬਣੀ ਪੈਨਸ਼ਨ ਏਰੀਅਰ ਲੇਜ਼ਰ ਰਾਹੀਂ ਜਿਹੜਾ ਕਰਨ ਸੰਬੰਧੀ ਇਹ ਇੱਕ ਲੈਟਰ ਜਾਰੀ ਕੀਤਾ ਗਿਆ, ਜਿਸ ਦੇ ਉਪਰੋਕਤ ਵਿਸ਼ੇ ਸੰਬੰਧੀ ਮਹਿਕਮੇ ਦੇ ਵਿੱਤ ਵਿਭਾਗ ਵੱਲੋਂ ਵਿੱਤ ਸਰਕੂਲਰ ਨੰਬਰ ਦਿੱਤਾ ਗਿਆ 2025 ਮਿਤੀ 3/4/2025 ਰਾਹੀਂ ਮਿਤੀ 1/4/2016 ਤੋਂ ਲੈ ਕੇ 30/6/2021 ਤੱਕ ਰਿਟਾਇਰਡ ਪੈਨਸ਼ਨਰ ਦਾ ਏਰੀਅਰ ਦੇਣ ਸੰਬੰਧੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਇਸ ਏਰੀਅਰ ਦੀ ਅਦਾਇਗੀ ਕਰਨ ਸੰਬੰਧੀ ਜਿਹੜੇ IT ਵਿਭਾਗ ਵੱਲੋਂ ਪੈਨਸ਼ਨਰ ਪੈਕੇਜ ਵਿੱਚ ਇੱਕ ਵੱਖਰੀ ਨਵੀਂ ਪੈਨਸ਼ਨ ਏਰੀਅਰ ਲੇਜ਼ਰ ਤਿਆਰ ਕੀਤੀ ਜਾ ਰਹੀ ਹੈ। ਨਵੀਂ ਜਿਹੜੀ ਪੈਨਸ਼ਨ ਏਰੀਅਰ ਲੇਜ਼ਰ ਵਿੱਚ ਏਰੀਅਰ ਦਾ ਇੰਦਰਾਜ ਕਰਨ ਦੀ ਆਖਰੀ ਮਿਤੀ ਜਿਹੜੀ 15 ਤਰੀਕ ਹੋਵੇਗੀ, ਤਾਂ ਇਸ ਮਿਤੀ ਨੂੰ ਹੀ ਇਸ ਲੇਜ਼ਰ ਦਾ ਜਿਹੜਾ ਸਰਟੀਫਿਕੇਟ ਵੀ ਦਿੱਤਾ ਜਾਵੇਗਾ। ਹੁਣ ਇਹ ਜਿਹੜੀ ਕਿਉਂਕਿ ਬਿਜਲੀ ਬੋਰਡ ਦੇ ਅਜੇ ਤੱਕ ਏਰੀਅਰ ਨਹੀਂ ਆਇਆ, ਤਾਂ ਉਸ ਦੇ ਸਬੰਧ ਵਿੱਚ ਜਿਹੜੀ ਲੇਜ਼ਰ ਤਿਆਰ ਕੀਤੀ ਗਈ। ਇਸ ਲਈ ਸਮੂਹਕ ਪੈਨਸ਼ਨ DDO ਨੂੰ ਲਿਖਿਆ ਜਾਂਦਾ ਹੈ ਕਿ ਮਈ 2025 ਤੋਂ ਰਿਵਾਈਜ਼ ਪੈਨਸ਼ਨ ਏਰੀਅਰ 2016 ਦੀ ਅਦਾਇਗੀ ਪੈਨਸ਼ਨ ਪੈਕੇਜ ਵਿੱਚ ਨਵੀਂ ਪੇ ਏਰੀਅਰ ਲੇਜ਼ਰ ਰਾਹੀਂ ਕੀਤੀ ਜਾਵੇ। ਇਸ ਲਈ ਲੇਜ਼ਰ ਵਿੱਚ ਰਿਟਾਇਰਡ ਪੈਨਸ਼ਨ ਏਰੀਅਰ ਨੂੰ 2016 ਤੋਂ ਇਲਾਵਾ ਕੋਈ ਹੋਰ ਕਿਸਮ ਦਾ ਏਰੀਅਰ ਨਾ ਡਰਾ ਕੀਤਾ ਜਾਵੇ। ਤਾਂ ਹੁਣ ਜਿਹੜਾ ਅਸੀਂ ਪੰਜਾਬ ਰਾਜ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੇ ਬਹੁਤ ਸਾਰੇ ਮੈਨੂੰ ਮੈਸੇਜ ਆ ਰਹੇ ਸੀ ਕਿ ਸਾਡਾ ਏਰੀਅਰ ਨਹੀਂ ਆਇਆ। ਤਾਂ ਹੁਣ ਜਿਹੜਾ ਇਹ ਇੱਕ ਲੈਟਰ ਜਾਰੀ ਕੀਤਾ ਗਿਆ, ਜਿਸ ਦੇ ਸਬੰਧ ਵਿੱਚ, ਏਰੀਅਰ ਦੇ ਸਬੰਧ ਵਿੱਚ ਇਹ ਲੈਟਰ ਜਾਰੀ ਕੀਤਾ ਗਿਆ ਤੇ ਇੱਕ ਲੇਜ਼ਰ ਤਿਆਰ ਕੀਤੀ ਜਾ ਰਹੀ ਹੈ, ਤਾਂ ਜਿਸ ਦੇ ਸਬੰਧ ਵਿੱਚ ਇਹ ਜਿਹੜੀ ਹੈ ਹੁਣ ਉਹਨਾਂ ਨੂੰ ਜਿਹੜੀ ਹੈ ਪੈਨਸ਼ਨ ਦੇ ਨਾਲ ਏਰੀਅਰ ਜਿਹੜਾ ਇਹ ਜਾਰੀ ਕੀਤਾ ਜਾਵੇਗਾ। ਇਸ ਤੋਂ ਪਹਿਲਾਂ ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮਾਂ ਨੂੰ ਏਰੀਅਰ ਜਾਰੀ ਨਹੀਂ ਕੀਤਾ ਗਿਆ, ਤਾਂ ਉਹਨਾਂ ਦੇ ਬਹੁਤ ਸਾਰੇ ਮੈਸੇਜ ਵੀ ਆਏ ਸੀ। ਤਾਂ ਹੁਣ ਜਿਹੜਾ ਏਰੀਅਰ ਜਿਹੜਾ ਉਹ ਜਾਰੀ ਕੀਤਾ ਜਾਵੇਗਾ। ਤਾਂ ਇਹ ਸੀ ਇਹਨਾਂ ਦੇ ਸਬੰਧ ਦੇ ਵਿੱਚ, ਬਿਜਲੀ ਬੋਰਡ ਦੇ ਸਬੰਧ ਵਿੱਚ ਅਪਡੇਟ। ਇਸ ਤੋਂ ਇਲਾਵਾ ਜਿਹੜੇ ਪੈਨਸ਼ਨਾਂ ਦਾ ਬਕਾਇਆ ਨਹੀਂ ਆਇਆ, ਆਪਾਂ ਸਾਰੇ ਜਾਣਦੇ ਹਾਂ ਕਿ 85 ਸਾਲ ਤੋਂ ਉੱਪਰ ਦੀ ਉਮਰ ਵਾਲਿਆਂ ਨੂੰ ਦੋ ਕਿਸ਼ਤਾਂ ਦੇ ਵਿੱਚ ਜਿਹੜਾ ਬਕਾਇਆ ਦਿੱਤਾ ਜਾਣਾ ਸੀ, ਤਾਂ ਉਹਨਾਂ ਦੀ ਜਿਹੜੀ ਪਹਿਲੀ ਕਿਸ਼ਤ ਜਾਰੀ ਕੀਤੀ ਜਾ ਚੁੱਕੀ ਹੈ। 75 ਸਾਲ ਤੋਂ ਜਿਹੜਾ 12 ਕਿਸ਼ਤਾਂ ਦੇ ਵਿੱਚ ਦਿੱਤਾ ਜਾਣਾ ਸੀ ਤੇ 75 ਸਾਲ ਤੋਂ ਘੱਟ ਵਾਲਿਆਂ ਨੂੰ ਜਿਹੜਾ 42 ਕਿਸ਼ਤਾਂ ਦੇ ਵਿੱਚ। ਇਸ ਦੇ ਵਿੱਚ 1/1/2016 ਤੋਂ ਪਹਿਲਾਂ ਜਿਹੜਾ 31 ਦਸੰਬਰ 2015 ਤੋਂ ਜਿਹੜੇ ਪਹਿਲਾਂ ਰਿਟਾਇਰ ਹੋਏ ਨੇ, ਤਾਂ ਉਹਨਾਂ ਦਾ ਜਿਹੜਾ ਬਕਾਇਆ ਦਿੱਤਾ ਜਾਣਾ ਸੀ, ਤੇ ਜਿਹੜੇ 1/1/2016 ਤੋਂ ਬਾਅਦ 'ਚ ਰਿਟਾਇਰ ਹੋਏ ਨੇ, ਉਹਨਾਂ ਦਾ ਜਿਹੜਾ ਬਕਾਇਆ ਅਗਲੇ ਸਾਲ ਜਿਹੜਾ ਸੀ, ਜਿਹੜੇ ਮੁਲਾਜ਼ਮ ਕੰਮ ਕਰ ਰਹੇ ਨੇ, ਉਹਨਾਂ ਦੇ ਬਕਾਏ ਦੇ ਨਾਲ ਦਿੱਤਾ ਜਾਣਾ ਹੈ। ਤਾਂ ਉਹਨਾਂ ਦਾ ਜੇ ਬਕਾਇਆ ਜਾਰੀ ਨਹੀਂ ਕੀਤਾ ਗਿਆ, ਤਾਂ ਉਸ ਦੇ ਸਬੰਧ ਵਿੱਚ ਵੀ ਅਜੇ ਕਨਫਿਊਜ਼ਨ ਚੱਲ ਰਹੀ ਹੈ। ਤੇ ਜਿਹੜੇ ਕਈ ਮੁਲਾਜ਼ਮਾਂ ਦਾ ਅਜੇ ਤੱਕ ਬਕਾਇਆ ਨਹੀਂ ਵੀ ਆਇਆ, ਉਹ ਬੈਂਕਾਂ ਦੇ ਜਿਹੜੀ ਸੀ ਸੋਫਟਵੇਅਰ ਦੀ ਪ੍ਰੋਬਲਮ ਹੈ, ਬੈਂਕਾਂ ਦੇ ਵਿੱਚ ਅਜੇ ਇਹ ਪੂਰੀ ਤਰ੍ਹਾਂ ਉਹਨਾਂ ਦੇ ਜਿਹੜੀ ਜਾਣਕਾਰੀ ਨਹੀਂ ਤੇ ਪੂਰੀ ਸਮਝ ਨਹੀਂ ਆ ਰਹੀ, ਤਾਂ ਇਸ ਕਰਕੇ ਕਈ ਮੁਲਾਜ਼ਮਾਂ ਦਾ ਜਿਹੜਾ ਇਹ ਸਿਸਟਮ ਦੇ ਕਰਕੇ ਜਿਹੜਾ ਮੁਲਾਜ਼ਮਾਂ ਨੂੰ ਬਕਾਇਆ ਨਹੀਂ ਮਿਲ ਰਿਹਾ। ਸਰਕਾਰ ਵੱਲੋਂ ਸਾਰਿਆਂ ਨੂੰ ਬਕਾਇਆ ਦੇਣ ਦੇ ਹਦਾਇਤ ਜਾਰੀ ਕਰ ਦਿੱਤੇ ਗਏ ਨੇ ਤੇ ਸਾਰੇ ਮੁਲਾਜ਼ਮਾਂ ਨੂੰ ਜਿਹੜਾ ਇਹ ਪੈਨਸ਼ਨਰਾਂ ਨੂੰ ਜਿਹੜਾ ਸੀ ਇਹ ਬਕਾਇਆ ਦਿੱਤਾ ਜਾਣਾ, ਪਰ 5.5 ਸਾਲਾਂ ਦਾ ਕਿਸ਼ਤਾਂ ਦੇ ਵਿੱਚ ਬਕਾਇਆ ਦਿੱਤਾ ਜਾਣਾ ਤੇ ਬਕਾਇਆ ਹਰ ਇੱਕ ਨੂੰ ਮਿਲੇਗਾ, ਜ਼ਰੂਰ ਮਿਲੇਗਾ। ਪਰ ਇਸ ਦੇ ਵਿੱਚ ਜਿਹੜੇ ਬੈਂਕਾਂ ਦੇ ਵਿੱਚ ਅਜੇ ਕਈ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਬੈਂਕਾਂ ਨੂੰ ਜਿਹੜਾ ਸੋਫਟਵੇਅਰ ਤਿਆਰ ਕਰਨ ਦੀ ਗੱਲ ਕੀਤੀ ਗਈ ਸੀ, ਤਾਂ ਉਸ ਦੇ ਵਿੱਚ ਜਿਹੜੀ ਅਜੇ ਪ੍ਰੋਬਲਮ ਆ ਰਹੀ ਹੈ ਤੇ ਕਈ ਮੁਲਾਜ਼ਮਾਂ ਨੂੰ ਜਿਹੜਾ ਇਸ ਦਾ ਬਕਾਇਆ ਨਹੀਂ ਆਇਆ। ਤੁਸੀਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ ਕਿੰਨਾ ਕਿੰਨਾ ਦਾ ਬਕਾਇਆ ਨਹੀਂ ਆਇਆ ਤੇ ਕਿਹੜੇ ਤੁਸੀਂ ਡਿਪਾਰਟਮੈਂਟ ਨਾਲ ਕੰਮ ਕਰਦੇ ਹੋ ਤੇ ਕਦੋਂ ਤੁਹਾਡੀ ਰਿਟਾਇਰਮੈਂਟ ਹੋਈ ਹੈ, ਤਾਂ ਇਸ ਦੇ ਸੰਬੰਧ ਵਿੱਚ ਵੀ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਜੇ। ਇਹ ਸੀ ਅੱਜ ਦੀ ਜਾਣਕਾਰੀ, ਇਹ ਸੀ ਅੱਜ ਦੀ ਅਪਡੇਟ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਵੀਡੀਓ ਵੇਖਣ ਲਈ ਧੰਨਵਾਦ।